ਮਿੱਤਰੋ ਜੀ, ਹੁਣ ਆਪਾਂ ਵੱਢਣ ਚੱਲੇ ਆ ਝੋਨਾ ਤੇ ਮਸ਼ੀਨ ਆ ਚੁੱਕੀ ਆਪਣੇ ਖੇਤ ਤੇ ਟਰਾਲੀਆਂ ਆਪਾਂ ਦੋ ਰੋਕ ਆਏ ਆ ਤੇ ਆਪਣਾ ਟਰਾਲਾ ਪਾ ਲਿਆ। ਤੇ ਆ ਮਿੱਤਰੋ, ਅੱਜ ਆਪਾਂ ਲਾਉਣ ਲੱਗੇ ਆ ਸਲੈਂਸਰ ਆਪਣਾ। ਮਿੱਤਰੋ, ਜਿਹੜਾ ਸਲੈਂਸਰ ਤੁਹਾਨੂੰ ਕਿਹਾ ਸੀ ਨਾ ਆਪਾਂ ਝੋਨੇ ਵੇਲੇ ਲਾਵਾਂਗੇ, ਅੱਜ ਲਾ ਰਹੇ ਆ ਆਪਾਂ ਹੁਣ। ਤੇ ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਮਿੱਤਰੋ, ਆਵਾਜ਼ ਵੇਖਿਆ ਕਿੰਨੀ ਘੈਂਟ ਹੁੰਦੀ। ਤੇ ਮਿੱਤਰੋ, ਵਲੌਗ ਨਾਲ ਐਂਡ ਤੱਕ ਬਣੇ ਰਹੋ। ਲਓ ਮਿੱਤਰੋ ਜੀ, ਆਹ ਸਲੈਂਸਰ ਆਪਾਂ ਦਿੱਤਾ ਆਹ ਵਾਲਾ ਲਾ ਤੇ ਆਹ ਆਪਾਂ ਨਵਾਂ ਜਿਹੜਾ ਲਿਆਂਦਾ ਇਹ ਲਾਉਣ ਲੱਗੇ ਆਪਣਾ। ਇੱਥੇ ਮਿੱਤਰੋ ਕੱਸਣਾ ਆਪਾਂ, ਵੇਖੋ ਕਿੰਨਾ ਘੈਂਟ ਲੱਗਦਾ ਸਿਰਾ। ਉਹ ਮਿੱਤਰੋ ਜੀ, ਆਪਾਂ ਪਹੁੰਚ ਚੁੱਕੇ ਹਾਂ ਖੇਤ। ਇੱਕ ਟਰਾਲਾ ਰੋਕਤਾ ਆਪਾਂ ਉੱਥੇ, ਇੱਕ ਟਰਾਲਾ ਆਹ ਰੋਕਤਾ ਤੇ ਇੱਕ ਟਰਾਲਾ ਆਪਣਾ ਵੱਡਾ ਟਰਾਲਾ ਪਾ ਕੇ ਲੈ ਆਂਦਾ ਆਪਾਂ। ਤੇ ਆਪਾਂ ਨੀ ਅੱਜ ਮਸ਼ੀਨ ਅੱਜ ਸਾਰਾ ਵਢਾ ਦੇਣਾ ਆਪਾਂ ਸੱਤ ਕਿੱਲੇ। ਮਿੱਤਰੋ, ਇੱਕ ਉਹ ਖੜੀ ਟਰਾਲਾ ਆਪਣਾ, ਇੱਕ ਆਹ ਵਾਲਾ ਖੜਾ ਤੇ ਇੱਕ ਆਹ ਆਪਣਾ ਟਰਾਲਾ ਪਾ ਲਿਆਂਦਾ। ਤੇ ਹੁਣ ਮਿੱਤਰੋ ਆਪਾਂ ਉਹ ਉੱਥੇ ਲੈ ਕੇ ਜਾਂਦੇ ਆ, ਇੱਕ ਟਰਾਲਾ ਇੱਥੇ ਰੋਕ ਦਿੱਤਾ ਤੇ ਬਾਕੀ ਆਪਾਂ ਇਹ ਟਰਾਲਾ ਜਿਹੜਾ ਆਪਣਾ ਵੱਡਾ ਟਰਾਲਾ ਉਹ ਆਪਾਂ ਉੱਧਰ ਲੈ ਕੇ ਜਾਣਾ ਤੇ ਉਹ ਟਰਾਲਾ ਆਪਾਂ ਉੱਧਰ ਦੀ ਭਰਾ ਲੈਣਾ ਉੱਧਰ ਦਾ। ਤੇ ਹੁਣ ਮਿੱਤਰੋ ਇਦਾਂ ਵੀਡੀਓ ਨਾਲ ਬਣੇ ਰਹੋ, ਘੈਂਟ ਘੈਂਟ ਵਲੋਗ ਆਉਣਗੇ ਤੁਹਾਨੂੰ ਕਿਹਾ, ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਮਿੱਤਰੋ, ਸਲੈਂਸਰ ਜਿਹੜਾ ਆਪਾਂ ਚੇਂਜ ਕੀਤਾ ਸੀ, ਆਵਾਜ਼ ਦੇਖੋ ਸਲੈਂਸਰ ਦੀ, ਬਹੁਤ ਘੈਂਟ ਆ ਆਵਾਜ਼। ਚੈੱਕ ਕਰੋ ਮਿੱਤਰੋ, ਬੜਕ ਝੋਟੇ ਦੀ ਚੈੱਕ ਕਰੋ ਤੁਸੀਂ। ਆਪਾਂ ਟਰਾਲੀ ਤੇ ਖੜੇ ਹੋਏ ਆ ਮਿੱਤਰੋ। ਹਾਂਜੀ ਮਿੱਤਰੋ, ਆ ਆਪਾਂ ਪਹੁੰਚ ਗਏ ਆ ਖੇਤ ਤੇ ਇੱਕ ਟਰਾਲੀ ਰੋਕਤੀ ਆਪਾਂ ਇੱਥੇ, ਆ ਵੀ ਵੱਢ ਦੇਣਾ ਅੱਜ ਸਾਰਾ। ਤੇ ਆਹ ਕਿੰਨੂ ਖਾ ਰਿਹਾ ਛੋਟਾ ਤੇ ਆਹ ਹਲੀ ਆਪਣੀ। ਤੇ ਉਧਰ ਆਪਾਂ ਟਰੈਕਟਰ ਰੋਕਤੇ ਆ ਤੇ ਮਸ਼ੀਨ ਬਸ ਹੋਰ ਦਸਾਂ ਮਿੰਟਾਂ 'ਚ ਮਸ਼ੀਨ ਪਹੁੰਚ ਜਾਣੀ ਆ ਤੇ ਫਿਰ ਮਸ਼ੀਨ ਲੱਗੂਗੀ। ਤੇ ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਤੇ ਇੱਕ ਟਰੈਕਟਰ ਆ ਉਹ ਰੋਕਤਾ ਆਪਾਂ ਤੇ ਇੱਕ ਟਰਾਲੀ ਉਹ ਰੋਕਤੀ ਆਪਾਂ। ਠੀਕ ਆ ਮਿੱਤਰੋ, ਸਾਰਾ ਵੱਢ ਦੇਣਾ ਅੱਜ। ਇਦਾਂ ਹੀ ਵੀਡੀਓ ਵੀਡੀਓ ਨਾਲ ਬਣੇ ਰਹੋ। ਤੇ ਉਹ ਮੋਟਰ ਆਪਣੀ ਤੇ ਹੁਣ ਮਸ਼ੀਨ ਵਾਲੇ ਤੇ ਮਿਲਦੇ ਆ ਫਿਰ। ਤੇ ਬਹੁਤ ਠੰਡੀ ਛਾਂ ਆ ਇੱਥੇ, ਘੈਂਟ ਮਿੱਤਰੋ। ਤੇ ਮਸ਼ੀਨ ਆ ਚੁੱਕੀ ਐ, ਉਹ ਸਾਹਮਣੇ ਆ ਗਈ ਆ ਮਸ਼ੀਨ। ਤੇ ਆਪਾਂ ਹੁਣ ਵੱਢਣੇ ਆ ਤੇ ਟਰਾਲਾ ਆਪਾਂ ਲੈ ਆਂਦਾ। ਪਹਿਲਾਂ ਆਹ ਵੱਢਾਂਗੇ ਸਾਰਾ, ਇਹ ਸਾਰਾ ਇਹਦੇ ਚ ਪਵਾਵਾਂਗੇ ਆਪਣੇ ਵੱਡੇ ਟਰਾਲੇ 'ਚ। ਪਹਿਲਾਂ ਵੱਡਾ ਟਰਾਲਾ ਆਪਣਾ ਭਰਾਉਣਾ। ਤੇ ਹੁਣ ਆਪਾਂ ਮਿੱਤਰੋ ਟਾਹਲੇ ਦੇ ਛਾਵੇਂ ਰੋਕਦੇ ਆ। ਇਦਾਂ ਹੀ ਬਣੇ ਰਹੋ ਵੀਡੀਓ ਦੇ ਨਾਲ। ਮਿੱਤਰੋ ਜੀ, ਛਾਵੇਂ ਆਪਾਂ ਰੋਕਦਾ ਟਰੈਕਟਰ ਟਰਾਲਾ ਤੇ ਮਸ਼ੀਨ ਆ ਚੁੱਕੀ ਹੈ ਤੇ ਆਹ ਵੱਢਾਂਗੇ ਆਪਾਂ ਝੋਨਾ ਸਰ। ਆਹ ਦੇਖੋ ਜੀ। ਤੇ ਮਿੱਤਰੋ, ਤੇ ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਲਓ ਜੀ, ਮਸ਼ੀਨ ਆਪਣੀ ਆ ਚੁੱਕੀ ਆ।
ਗੋਬਿੰਦ ਗੋਬਿੰਦ ਮਸ਼ੀਨ ਆ ਚੁੱਕੀ ਆ ਨੌ ਸੌ ਨੜਿਨਵੇਂ। ਇਹ ਮਿੱਤਰੋ ਆਪਣੇ ਲੱਗਣ ਲੱਗੀ ਆ ਮਸ਼ੀਨ, ਆ ਚੈੱਕ ਕਰੋ ਮਿੱਤਰੋ। ਤੇ ਹਵਾ ਚੱਲ ਪਈ ਆ ਠੰਡੀ, ਤੇ ਹੁਣ ਆਪਾਂ ਮਸ਼ੀਨ ਲਾਉਣੇ ਆ। ਤੇ ਪ੍ਰਸ਼ਾਦ ਰੱਖਤਾ ਆਪਾਂ, ਤੇ ਹੁਣ ਚਲਾ ਦੀ ਆ ਮਸ਼ੀਨ। ਵਾਹਿਗੁਰੂ ਮਿਹਰ ਕਰੇ ਬਾਬਾ, ਟਰਾਲੀਆਂ ਕਰਦੇ ਫੁੱਲ ਸਾਰੀਆਂ ਵੱਧ ਤੋਂ ਵੱਧ। ਲਓ ਜੀ ਮਿੱਤਰੋ, ਮਸ਼ੀਨ ਆਪਣੀ ਹੋ ਗਈ ਆ ਐਂਟਰ, ਘੈਂਟ ਲੱਗ ਰਹੀ ਆ। ਤੇ ਆਪਣਾ ਝੋਟਾ ਛਾਵੇਂ ਰੋਕਤਾ ਸਾਈਡ ਜੀ ਤੇ ਕਰਕੇ। ਤੇ ਹੁਣ ਆਹ ਵਾਲੀ ਮਸ਼ੀਨ ਆ ਮਿੱਤਰੋ, ਗੋਬਿੰਦ ਮਸ਼ੀਨ ਆ। ਤੇ ਡੈਡੀ ਜੀ ਹੁਣ ਬੰਨੇ ਬੰਨੇ ਸਾਰੇ ਸੱਟਣਗੇ ਵਿੱਚ, ਤੇ ਆਪਾਂ ਟਰਾਲਾ ਭਰਾਉਣਾ ਕਰਨਾ, ਆਪਾਂ ਟਰਾਲੇ ਤੇ ਰਹਿੰਦੇ ਆ। ਤੇ ਦਾਦਾ ਜੀ ਆ ਤੇ ਉਹ ਅੰਕਲ ਜੀ ਦੀ ਮਸ਼ੀਨ ਆ। ਮਿੱਤਰੋ ਗੇੜਾ ਪਹਿਲਾਂ ਲੱਗ ਚੁੱਕਿਆ ਸਾਰਾ, ਇਦਾਂ ਹੀ ਵੀਡੀਓ ਨਾਲ ਬਣੇ ਰਹੋ ਸਾਰੇ ਐਂਡ ਤੱਕ ਵੀਡੀਓ ਦਾ। ਟਰੈਕਟਰ ਆਪਾਂ ਕਰਤਾ ਸਟਾਰਟ ਤੇ ਹੁਣ ਐਂਟਰ ਕਰਦੇ ਆ, ਚੈੱਕ ਕਰੋ। ਡੈਡੀ ਜੀ ਕਹਿੰਦਾ ਮੈਂ ਚਲਾਉਣਾ, ਮੈਂ ਕਿਹਾ ਚਲੋ ਆ ਜਾਓ ਤੁਸੀਂ। ਤੇ ਗਿੱਲਾ ਥਾਂ ਹੈਗਾ ਥੋੜਾ ਜਿਹਾ, ਖਿੱਚ ਕੇ ਰੱਖਣਾ ਪੈਣਾ ਰੇਸ। ਤੇ ਸਲੈਂਸਰ ਦੀ ਆਵਾਜ਼ ਚੈੱਕ ਕਰੋ, ਘੈਂਟ ਹੁੰਦੀ ਆ। ਕਹੀ ਆਪਾਂ ਦਿੱਤੀ ਆ ਟੰਗ ਸਪੈਸ਼ਲ ਪਹਿਲਾਂ ਹੀ। ਚਲੋ ਡੈਡੀ ਲੈ ਗਿਆ ਭਜਾ ਕੇ ਫੁੱਲ। ਇਹ ਗੱਡੀ ਰੀਝਾਂ ਨਾਲ ਸੰਭਾਲੀ ਹੋਈ ਆ। ਤੇ ਮਿੱਤਰੋ ਇਦਾਂ ਹੀ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਤੇ ਮਿੱਤਰੋ ਢਾਈਆਂ ਕਿੱਲਿਆਂ ਦਾ ਗੇੜਾ ਮੱਲ ਲਿਆ ਮਸ਼ੀਨ ਨੇ ਸਾਰਾ, ਇੱਕ ਗੇੜਾ ਤੇ ਬਾਕੀ ਸਾਰਾ ਗੇੜਾ ਮੱਲ ਕੇ ਫਿਰ ਦਾਣੇ ਪਵਾਵਾਂਗੇ। ਘੈਂਟ ਲੱਗ ਰਿਹਾ ਚੀਜ਼ਾਂ। ਟਰੈਕਟਰ ਸਟਾਰਟ ਕਰਤਾ ਮਿੱਤਰੋ ਹੁਣ ਆਪਾਂ, ਤੇ ਹੁਣ ਦਾਣੇ ਪਵਾਉਣੇ ਆ ਉਹ ਮਸ਼ੀਨ ਦਾ। ਏਦਾਂ ਵੀਡੀਓ ਨਾਲ ਬਣੇ ਰਹੋ। ਟਰੈਕਟਰ ਆਪਾਂ ਘੁਮਾਤਾ, ਇਹਨੂੰ ਕਰਤਾ ਘੁਮਾ ਕੇ ਇੱਥੋਂ। ਤੇ ਉਹ ਆਪਣਾ ਫੁੱਲ ਹੋ ਗਿਆ ਟਰਾਲਾ ਕਰਮਾਂ ਵਾਲਾ, ਬਾਬੇ ਦੀ ਕਿਰਪਾ ਨਾਲ। ਤੇ ਆਹ ਮਿੱਤਰੋ ਹੁਣ ਵੱਢ ਰਹੇ ਆ ਆਪਾਂ।
ਤੇ ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਮਿੱਤਰੋ, ਸਫਾਈ ਬਹੁਤ ਜ਼ਿਆਦੀ ਆ ਮਸ਼ੀਨ ਦੀ, ਬਹੁਤ ਘੈਂਟ ਮਸ਼ੀਨ ਆ। ਤੇ ਇੱਧਰ ਚੈੱਕ ਕਰੋ ਝੋਟਾ ਆਪਣਾ, ਬਹੁਤ ਆਵਾਜ਼ ਕਰਦਾ ਸਲੈਂਸਰ ਇਹਦਾ ਵੀ, ਬਾਹਲੀ ਘੈਂਟ ਆ, ਨਜ਼ਾਰਾ ਬਾਬੇ ਐਂਡ। ਤੇ ਹੁਣ ਮਿੱਤਰੋ ਉਹ ਟਰਾਲੀ 'ਚ ਆਪਾਂ ਪਾਵਾਂਗੇ ਸਾਰਾ ਮਾਲ, ਤੇ ਫਿਰ ਉਹ ਪਰਲੀ ਟਰਾਲੀ 'ਚ ਜਿਹੜਾ ਦੂਜਾ ਉਹਦੇ 'ਚ। ਤੇ ਵੱਢ ਕੇ ਤੇ ਫਿਰ ਉਧਰ ਮਸ਼ੀਨ ਆਪਣੀ ਲੱਗੀ ਖੜੀ ਆ। ਤੇ ਆਹ ਹੁਣ ਆਪਾਂ ਇੱਧਰ ਆ ਗਏ ਆ, ਹੁਣ ਆਹ ਟਰਾਲੀ ਭਰਾਉਣੀ ਆ ਆਪਾਂ, ਤੇ ਉਹ ਭਰੀ ਜਾਂਦੀ ਆ ਉਧਰ। ਤੇ ਇੱਧਰ ਆਪਾਂ ਡਰਾਈਵਰਾਂ ਵੀਰਾਂ ਨੂੰ ਪ੍ਰਸ਼ਾਦਾ ਛਕਾ ਦਈਏ, ਚਾਹ ਤੇ ਪ੍ਰਸ਼ਾਦਾ ਲਿਆਂਦਾ ਸੀ ਆਪਾਂ, ਤੇ ਉਹ ਵੀਰਾਂ ਨੂੰ ਛਕਾ ਕੇ ਤੇ ਮਿਲਦੇ ਆ। ਤੇ ਮਿੱਤਰੋ ਆਹ ਆਪਣਾ ਵੱਢਿਆ ਗਿਆ ਵੀ, ਆ ਰਹਿ ਗਏ ਗੇੜੇ, ਚਾਰ ਕੁ ਗੇੜੇ ਰਹਿ ਗਏ ਇਹਦੇ, ਤੇ ਫਿਰ ਉਹ ਟਰਾਲਾ ਆਪਣਾ ਫੁੱਲ ਹੋ ਜਾਣਾ, ਤੇ ਫਿਰ ਆਪਾਂ ਚੱਲਣਾ ਉਹ ਵੱਢਣ ਉਧਰਲਾ। ਮਸ਼ੀਨ ਬਹੁਤ ਘੈਂਟ ਆ, ਗੋਬਿੰਦ ਨੌ ਸੌ ਨੜਿਨਵੇਂ ਹੋਰਸ ਪਾਵਰ। ਤੇ ਹੁਣ ਡਰਾਈਵਰ ਦੂਜੇ ਨੂੰ ਪ੍ਰਸ਼ਾਦਾ ਛਕਾਉਣੇ ਆ, ਇੱਕ ਡਰਾਈਵਰ ਨੇ ਤਾਂ ਛਕ ਲਿਆ ਪ੍ਰਸ਼ਾਦਾ। ਇੱਦਾਂ ਹੀ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਮਿੱਤਰੋ ਗਿੱਲਾ ਥਾਂ, ਟਰੈਕਟਰ ਜ਼ੋਰ ਬਹੁਤ ਲੈਣ ਡਿਆ ਤੇ ਮਸ਼ੀਨ ਵੀ ਬਹੁਤ ਜ਼ੋਰ ਲੈਣ ਡਈ ਆ, ਬਾਕੀ ਫਿਰ ਵੀ ਵਧੀਆ ਖਿੱਚੀ ਜਾਂਦੇ ਆ ਦੋਵੇਂ। ਉਹ ਮਿੱਤਰੋ ਜੀ, ਤੇ ਉਧਰ ਆਪਣਾ ਵੱਢਿਆ ਗਿਆ ਮਸ਼ੀਨ, ਤੇ ਆਹ ਆ ਚੁੱਕੀ ਹੈ ਇੱਧਰ ਮਸ਼ੀਨ, ਤੇ ਉਹ ਆਪਾਂ ਟਰੈਕਟਰ ਲੈ ਕੇ ਆਉਂਦੇ ਆ ਹੁਣ। ਤੇ ਆਹ ਖਾਲੀ ਵਾਲਾ ਆਪਾਂ ਝੋਨਾ ਸੱਟ ਰਹੇ ਆ ਵੀ ਉੱਪਰ ਆ ਜੇ, ਇਹ ਵੀ ਵਿੱਚ ਵੱਢਿਆ ਜਾਵੇ ਛੰਡਿਆ ਜੇ ਝੋਨਾ। ਤੇ ਹੁਣ ਆਪਾਂ ਟਰੈਕਟਰ ਲੈ ਕੇ ਆਉਂਦੇ ਆ, ਤੇ ਹਰਨ ਮਾਰਤਾ ਮਸ਼ੀਨ ਨੇ, ਤੇ, ਤੇ ਟਰਾਲੇ ਆਪਣੇ ਉਹ ਦੋ ਭਰੇ ਖੜੇ ਆ, ਤੇ ਤੀਜਾ ਆਪਾਂ ਇੱਥੋਂ ਪਾ ਕੇ ਤੇ ਉਹ ਟਰੈਕਟਰ ਮਗਰ ਪਾ ਲਿਆ ਉਹ ਵੀ, ਤੇ ਆ ਵੀ ਵੱਢਣਾ ਜੇ। ਤੇ ਬਾਸਮਤੀ ਆਪਣੀ ਹੈਗੀ ਆ ਹਜੇ ਹਰੀ। ਤੇ ਲਓ ਮਿੱਤਰੋ ਜੀ, ਆਹ ਸਾਰਾ ਵੱਢਿਆ ਗਿਆ ਆਪਣਾ ਆ ਵੀ, ਤੇ ਉਹ ਪਰੇ ਆਪਣੀਆਂ ਟਰਾਲੀਆਂ ਰੁਕ ਗਈਆਂ, ਤੇ ਆਹ ਵੱਢ ਕੇ ਆਪਾਂ ਇਹ ਵੀ ਟਰਾਲੀ ਪਾ ਲਈ ਆ, ਤੇ ਇੱਧਰੋਂ ਲੱਗ ਗਈ ਆ ਮਸ਼ੀਨ, ਚੱਲ ਪਈ ਆ ਇੱਥੇ ਮਸ਼ੀਨ। ਤੇ ਆਹ ਟਰਾਲਾ ਵੀ ਆਪਣਾ ਫੁੱਲ ਹੋ ਜਾਣਾ। ਤੇ ਮਿੱਤਰੋ ਟਾਈਮ ਹੋ ਗਿਆ ਸਾਢੇ ਚਾਰ ਹੋ ਗਿਆ ਸ਼ਾਮ ਦੇ, ਤੇ ਆਪਾਂ ਲੱਗੇ ਸੀ ਇੱਕ ਵਜੇ ਲੱਗੇ ਸੀ। ਤੇ ਮਸ਼ੀਨ ਦੀ ਬਹੁਤ ਸਫਾਈ ਆ। ਲੋ ਮਿੱਤਰੋ ਜੀ, ਸਾਰਾ ਗਿਆ ਵੱਢਿਆ, ਤੇ ਮਿੱਤਰੋ ਮਸ਼ੀਨ ਗਈ ਜਿਹੜੀ ਉਹ ਵੀ, ਤੇ ਆਪਾਂ ਆਹ ਟਰਾਲੀ 'ਚ ਵੀ ਫੁੱਲ ਕਰਾ ਲਏ। ਉਹ ਟਰਾਲਾ ਫੁੱਲ ਆਪਣਾ ਹੋ ਗਿਆ ਵੱਡਾ, ਤੇ ਇੱਕ ਟਰਾਲਾ ਫੁੱਲ ਕਰਤਾ ਆਪਾਂ ਵੱਡਾ ਮਿੱਤਰੋ। ਤੇ ਆਪਣਾ ਝੋਟਾ ਨੂੰ ਰੋਕਤਾ, ਤੇ ਇੱਥੇ ਪੀਂਦੇ ਹਾਂ ਪਾਣੀ ਤੇ ਚਾਹ ਚੂਹ ਛਕਦੇ ਹਾਂ। ਤੇ ਹੁਣ ਆਪਣਾ ਹੋ ਗਿਆ ਕੰਮ ਅੱਧੇ ਸਾਰਾ ਕੰਪਲੀਟ, ਤੇ ਸ਼ਾਮ ਦੇ ਪੰਜ ਵੱਜ ਚੁੱਕੇ ਆ।
ਤੇ ਹੁਣ ਮਸ਼ੀਨ ਚੱਲ ਗਈ ਉਧਰ, ਉਧਰ ਲੱਗਣ ਲੱਗੀ ਆਪਣੇ ਵੀਰ ਹੋਰ ਪਾਸੇ ਕਿਸੇ। ਤੇ ਇਦਾਂ ਹੀ ਆਪਾਂ ਹੁਣ ਜਾਣਾ ਮੰਡੀ, ਤੇ ਇਦਾਂ ਹੀ ਮੰਡੀ ਨਾਲ ਪਹੁੰਚਦੇ ਆਪਾਂ। ਮੰਡੀ ਨਾਲ ਸਾਰੇ ਝੋਨਾ ਮੰਡੀ ਲੈ ਜਾਣੀ ਆਪਣੇ ਤਿੰਨੇ ਟਰਾਲੀਆਂ ਤੇ ਮੰਡੀ। ਜੇ ਮਿੱਤਰੋ, ਆਪਾਂ ਆ ਗਏ ਦੂਜੇ ਟਰਾਲੇ ਆਪਣੇ ਵੱਡੇ ਤੇ ਚੌਦਾਂ ਸੱਤ ਤੇ। ਚੈੱਕ ਕਰੋ, ਇਹ ਫੁੱਲ ਭਰਿਆ ਗਿਆ ਅੱਜ ਦੇ ਚੋਂ। ਤੇ ਉਹ ਮਸ਼ੀਨ ਚੱਲ ਰਹੀ ਆ, ਅੰਕਲ ਕੇ ਹੋਰ ਕਿਸੇ ਦਾ ਵੱਢ ਰਹੇ ਆ। ਤੇ ਇੱਧਰ ਆਪਣਾ ਸਾਰਾ ਵੱਢਿਆ ਗਿਆ ਤੇ ਉਹ ਆਪਣੇ ਟਰਾਲੇ ਖੜੇ ਦੂਜੇ ਦੋ। ਤੇ ਸਵੇਰੇ ਮਿੱਤਰੋ ਮੰਡੀ ਲੈ ਕੇ ਜਾਵਾਂਗੇ। ਹੁਣ ਘਰੇ ਰੋਕ ਦੇਣੀਆਂ ਟਰਾਲੀਆਂ ਆਪਾਂ, ਘਰੇ ਜਾ ਕੇ ਤੁਹਾਨੂੰ ਦਿਖਾਵਾਂਗੇ। ਇੱਦਾਂ ਵੀਡੀਓ ਨਾਲ ਬਣੇ ਰਹੋ। ਤੇ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਘਰੇ, ਟਰਾਲਾ ਪਵਾ ਲਈਏ। ਤੇ ਪਹਿਲਾਂ ਉਹ ਛੱਡ, ਇੱਕ ਤੇਰਾਂ ਸੱਤ ਦੀ ਆ, ਇੱਕ ਗਿਆਰਾਂ ਛੇ ਦੀ ਆ, ਉਹ ਛੱਡ ਆਈਏ। ਤੇ ਚੌਦਾਂ ਸੱਤ ਟਰਾਲਾ ਆਪਣਾ ਬਾਅਦ ਚ ਲੈ ਕੇ ਜਾਵਾਂਗੇ, ਜਿਹੜਾ ਫੁੱਲ ਭਰਿਆ ਆਪਾਂ। ਤੇ ਮਿੱਤਰੋ ਜੀ, ਹੁਣ ਆਪਾਂ ਟਰਾਲੀ ਵੱਡੀ ਪਾਤੀ ਆ, ਇੱਕ ਛੱਡ ਆਈ ਆ ਤੇ ਇੱਕ ਉਹ ਬਾਅਦ ਚ ਲੈ ਕੇ ਜਾਵਾਂਗੇ। ਤੇ ਹੁਣ ਆਪਾਂ ਇਹ ਘਰੇ ਲੈ ਕੇ ਚੱਲੇ ਆ ਟਰਾਲੀ, ਤੇ ਹੁਣ ਘਰੇ ਜਾ ਕੇ ਮਿਲਦੇ ਆ। ਇਦਾਂ ਹੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੁਣ ਘਰੇ ਜਾ ਕੇ ਮਿਲਦੇ ਆਂ, ਵੀਡੀਓ ਨਾਲ ਬਣੇ ਰਹੋ। ਲਓ ਮਿੱਤਰੋ ਜੀ, ਆਪਾਂ ਟਰਾਲਾ ਲੈ ਆਂਦੇ, ਸਾਰੀਆਂ ਰਾਣੀ ਸੁੰਦਰਾ ਝੋਟਾ ਆਪਣਾ ਸਾਰਾ ਕੁਝ ਪਹੁੰਚ ਚੁੱਕੇ ਆ। ਚੈੱਕ ਕਰੋ ਮਿੱਤਰੋ, ਫੁੱਲ ਬਟਾ ਫੁੱਲ ਟਰਾਲੇ ਆਪਣੇ ਆ ਚੁੱਕੇ ਆ। ਤੇ ਆਹ ਮਿੱਤਰੋ ਆਪਣਾ ਝੋਟਾ ਬੁੱਕਦਾ ਰਿਹਾ ਅੱਜ ਖੇਤਾਂ ਦੇ ਵਿੱਚ। ਮਿੱਤਰੋ, ਆਹ ਆਪਣਾ ਟਰਾਲਾ ਫੁੱਲ ਇੱਕ, ਇੱਕ ਆਹ ਵਾਲਾ ਮਿੱਤਰੋ। ਤੇ ਆਪਾਂ ਥੋੜੇ ਜਿਹੇ ਘਰੇ ਰੱਖਣੇ ਆ, ਬਾਕੀ ਤਿੰਨੇ ਟਰਾਲੀਆਂ ਲੈ ਕੇ ਜਾਵਾਂਗੇ ਸਵੇਰੇ ਤੜਕੇ ਮੰਡੀ। ਤੇ ਸਵੇਰੇ ਮਿਲਾਂਗੇ ਮੰਡੀ ਜਾ ਕੇ ਤੁਹਾਨੂੰ। ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਤੇ ਮਿੱਤਰੋ ਭੈਣ ਤੇ ਹੁਣ ਮਿੱਤਰੋ ਆਪਾਂ ਟਰਾਲੀਆਂ ਟਰੂਲੀਆਂ ਦਿੱਤੀਆਂ, ਹੁਣ ਆਪਾਂ ਨਹਾਉਣੇ ਧੋਣੇ ਆ ਤੇ ਸਵੇਰੇ ਮੰਡੀ ਪਹੁੰਚਾਵਾਂਗੇ ਟਰਾਲੇ ਆਪਣੇ। ਤੇ ਉਹ ਨੈਕਸਟ ਮੰਡੀ ਦਾ ਵਲੌਗ ਆਪਣਾ ਕੱਲ੍ਹ ਆਏਗਾ। ਤੇ ਹੁਣ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਹੁਣ ਮਿਲਦੇ ਆ ਨੈਕਸਟ ਵੀਡੀਓ 'ਚ।